ਪੱਟੀਆਂ। ਡਾਕਟਰ ਆਹਲੂਵਾਲੀਆ ਸਾਹਿਬ, ਮਨਿੰਦਰਪਾਲ ਜੀ ਸਾਡੇ, ਇਹਨਾਂ ਵੱਲੋਂ ਇਹ ਜਦੋਂ ਤੋਂ ਨਵਰਾਤਰੇ ਸ਼ੁਰੂ ਹੋਏ ਨੇ, ਉਦੋਂ ਤੋਂ ਹੀ ਭਾਈ ਘਨਈਆ ਜੀ ਵਾਲੀ ਸੇਵਾ ਕੀਤੀ ਜਾ ਰਹੀ ਹੈ। ਜ਼ਖਮਾਂ ਤੇ ਪੱਟੀ ਕਰਨੀ, ਮੱਲ੍ਹਮ ਲਾਣੀ ਕਿਸੇ ਦੇ ਦਰਦ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਬੇਗੋਵਾਲ ਤੋਂ, ਦੋਰਾਹਾ।
ਨੈਣਾ ਦੇਵੀ ਜਾ ਰਹੇ ਹੋ, ਹੈਂ? ਕੀ ਹੋ ਗਿਆ ਸੀ ਪੈਰ ਨੂੰ?
ਛਾਲਾ ਹੋ ਗਿਆ।
ਅੱਛਾ, ਪੱਟੀ ਹੋ ਗਈ, ਆਰਾਮ ਹੈ ਕੁਛ? ਇਹ ਵੀ ਦੇਖੋ, ਇਹ ਮੇਰਾ ਖਿਆਲ ਐਕੂਪ੍ਰੈਸ਼ਰ ਵਾਲਾ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਦੱਸੋ ਬੇਟੇ।
ਦਰਦ ਸੀ?
ਹਾਂਜੀ, ਹਾਂਜੀ।
ਹੋ ਗਿਆ ਫਰਕ?
ਹਾਂਜੀ, ਅੱਗੇ ਨਾਲੋਂ ਫਰਕ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ, ਕਿੱਥੋਂ ਸ਼ੌਂਕ ਜਾਗਿਆ, ਐਡੇ ਵੱਡੇ ਡਾਕਟਰ ਰੋਪੜ ਜ਼ਿਲ੍ਹੇ ਦੇ?
ਨਹੀਂ, ਮੈਂ ਡਾਕਟਰ ਤਾਂ ਨਹੀਂ ਹੈ।
ਜੀ।
ਹਾਂ, ਮੈਂ ਕਦੇ ਵੀ ਡਾਕਟਰ ਨਹੀਂ ਲਿਖਿਆ ਆਪਣੇ ਆਪ ਨੂੰ।
ਜੀ।
I am District Red Cross lecturer.
ਜੀ।
ਰਿਟਾਇਰਮੈਂਟ ਤੋਂ ਬਾਅਦ ਵੀ ਮੈਂ ਆਪਣੀ ਪੜ੍ਹਾਈ ਜਾਰੀ ਰੱਖੀ।
ਜੀ। ਜੀ।
ਰੈੱਡ ਕਰਾਸ ਜੁਆਇਨ ਕਰੀ।
ਜੀ।
ਵਲੰਟੀਅਰ, ਵੋਚਰ, ਮੈਡਲਿਸਟ ਡਬਲ ਲੈਕਚਰਰਸ਼ਿਪ ਲੈ ਕੇ ਵੀ ਮੈਂ ਕਦੇ ਲੈਕਚਰਰ ਨਹੀਂ, ਡਾਕਟਰ ਨਹੀਂ ਲਿਖਿਆ।
ਜੀ। ਜੀ। ਜੀ।
ਡਾਕਟਰ ਇੱਕ ਬਹੁਤ ਵੱਡੀ ਡਿਗਰੀ ਹੈ। ਫ੍ਰੀ ਮਤਲਬ ਬੜੀ ਸੇਵਾ ਕਰਦਾ ਹੈ ਔਰ ਐਕਿਊਪ੍ਰੈਸ਼ਰ ਸਪੈਸ਼ਲਿਸਟ ਹੈ। ਮੇਰਾ ਆਪਣਾ ਕਲੀਨਿਕ ਵੀ ਹੈ। ਤੋ ਮਾਤਾ ਨੇ ਮੌਕਾ ਦਿਆ, ਕੋਈ 20-22 ਸਾਲ ਤੋਂ ਲੱਗੇ ਹੋਏ ਹਾਂ ਸੇਵਾ 'ਚ। ਮੇਰਾ ਇੱਕੋ ਹੀ ਸੰਦੇਸ਼ ਹੈ, ਆਪਣੇ ਲਈ ਸਾਰੇ ਜਿੰਦੇ ਹੈ, ਸਮਾਜ ਲਈ, ਜ਼ਰੂਰਤਮੰਦ ਲਈ ਕੁਝ ਕਰੋ ਹੀ ਜੀਵਨ।
ਚਲੋ, ਮੇਰੇ ਸਵਾਲ ਦਾ ਜਵਾਬ ਤੁਸੀਂ ਪਹਿਲਾਂ ਹੀ ਦੇ ਦਿੱਤਾ। ਐਡਾ ਵੱਡਾ ਰੁਤਬਾ ਏ ਤੇ ਗਰੀਬਾਂ ਦੀ ਸੇਵਾ ਕਰਕੇ ਕੀ ਸੰਤੁਸ਼ਟੀ ਮਿਲਦੀ ਹੈ ਜਦੋਂ ਸ਼ਾਮ ਨੂੰ ਆਪਾਂ ਘਰ ਜਾਂਦੇ ਹਾਂ ਇਹਨਾਂ ਦੀ ਸੇਵਾ ਕਰਕੇ, ਜਿਸ ਤਰ੍ਹਾਂ ਦੇਖੋ।
ਆਤਮਿਕ ਸ਼ਾਂਤੀ, ਆਤਮਿਕ ਬਲ, ਜਿਹਨੂੰ ਸ਼ਬਦਾਂ ਰਾਹੀਂ ਵਿਆਖਿਆ ਨਹੀਂ ਕਰਿਆ ਜਾ ਸਕਦਾ।
ਜੀ। ਜੀ। ਲਓ ਜੀ।
ਇੱਕ ਸੰਦੇਸ਼ ਦਵਾਂਗਾ।
ਜੀ।
ਮੈਨੂੰ 3 ਮਹੀਨੇ 'ਚ, 6 ਮਹੀਨੇ 'ਚ ਤਿੰਨ ਹਾਰਟ ਅਟੈਕ ਹੋ ਲਏ। ਸਾਰੀ ਦੁਨੀਆ ਨੂੰ ਪਤਾ ਹੈ ਜਿਹੜੇ ਮੇਰੇ ਨਾਲ ਅਟੈਚ ਹੈ, ਪਰ ਜਿਹੜੀ ਇੱਕ ਦੁਆ ਹੈ, ਇਹ ਦਵਾਈ ਨਾਲੋਂ ਜ਼ਿਆਦਾ ਕਾਰਗਰ ਹੈ। ਔਰ ਸਰੇਆਮ ਵੇਖ ਰਹੇ ਹੋ, ਮੈਂ ਆਪਣੇ ਲਈ ਵੀ ਫਿੱਟ ਨਹੀਂ ਸੀ ਤੇ ਹੁਣ ਸੈਂਕੜੋਂ ਯਾਤਰੀ ਰੋਜ਼ ਲਾਭ ਲੈ ਰਹੇ ਨੇ।
ਡਾਕਟਰ ਸਾਹਿਬ ਨੇ ਵਧੀਆ ਗੱਲ ਕੀਤੀ ਹੈ ਕਿ अपनों के लिए तो हर कोई जीता है, मज़ा तो तब है कोई दूसरों के लिए जिए। ਇਹ ਵੀ ਸਾਡੇ ਡਾਕਟਰ ਸਾਹਿਬ ਨੇ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਹੈ ਸਰਦਾਰ ਜੀ?
ਰੋਪੜ ਤੋਂ ਜੀ।